ਮੈਂ ਤੁਹਾਡਾ ਮੈਂ ਡਾਕਟਰ ਆਈਪੀ ਸਿੰਘ ਸੇਠੀ ਜਾਂਜੀ ਹਾਂ ਜੀ ਮੇਰੀ ਵਾਈਫ ਜਿਹੜੇ ਨੇ ਉਹ ਐਸ.ਏ.ਈ. ਦੇ ਐਕਸ ਕਾਉਂਸਲ ਰਹੇ ਨੇ ਡਾਕਟਰ ਜਸਲੀਨ ਸੇਠੀ ਤੁਸੀਂ ਮੈਨੂੰ ਪਾਤਸ਼ਾਹ ਪਤੀ ਵੀ ਕਹਿ ਸਕਦੇ ਹੋ ਤੇ ਇੱਥੇ ਗੱਲ ਇਸ ਰਹੀ ਹੈ ਜੀ ਅੱਜ ਤੋਂ ਕੋਈ 10 ਦਿਨ ਪਹਿਲਾਂ ਜਨਮ ਅਸ਼ਮੀ ਤੋਂ 2 ਦਿਨ ਪਹਿਲਾਂ ਐਸ.ਬੀ.ਆਈ. ਬੈਂਕ ਐਸ.ਲੀਨਕ ਰੋਡ ਦੇ ਉੱਤੇ ਉਸ ਦੇ ਬਾਹਰ ਐ ਕੋਈ ਟੋਆ ਵਗੈਰਾ ਕਰ ਰਹੀ ਸੀ ਤੇ ਮਸ਼ੀਨਾ ਮਸ਼ੂਨਾ ਦੇ ਨਾਲ ਸਾਰਾ ਪੁੱਛ ਅਸੀਂ ਜਾ ਕੇ ਰਾਤੀ ਇਹਨਾਂ ਨੂੰ ਪਕੜਿਆ 8:00 ਦੇ 8:00 ਵਜੇ ਤੇ ਪੁੱਛਿਆ ਵੀ ਕੀ ਕਰ ਰਹੇ ਹੋ ਤੇ ਇਹਨਾਂ ਨੇ ਕਹੇ ਸੀ ਫਾਈਬਰ ਆਪਟਿਕ ਵਾਇਰਸ ਪਾ ਰਹੇ ਆ ਕੋਈ VTL ਕੰਪਨੀ ਨਾਂ ਹੈਗੀ ਆ ਤੇ ਅਸੀਂ ਕਹਿੰਦੇ ਤੁਹਾਨੂੰ ਪਰਮਿਸ਼ਨ ਹੈਗੀ ਆ ਇਹਨਾਂ ਨੇ ਸਾਨੂੰ ਪਰਮਿਸ਼ਨ ਦਿਖਾਈ ਉਹਦੇ ਵਿੱਚ ਲਿੰਕ ਰੋਡ ਦੀ ਪਰਮਿਸ਼ਨ ਨਹੀਂ ਸੀ ਇਹਨਾਂ ਕੋਲ ਜਿੱਥੇ ਇਹ ਟੋਏ ਪੁੱਟ ਰਹੇ ਸੀਗੇ ਲਿੰਕ ਰੋਡ ਦੀ ਪਰਮਿਸ਼ਨ ਨਹੀਂ ਸੀਗੀ ਅਸੀਂ ਇਹਨਾਂ ਕੋਲ ਕਹੇ ਜੀ ਤੁਹਾਨੂੰ ਪਰਮਿਸ਼ਨ ਨਹੀਂ ਹੈਗੀ ਇਹ ਕੰਮ ਇਲੀਗਲ ਹੈ ਇਸ ਕਰਕੇ ਅਸੀਂ ਇੱਥੇ ਕੰਮ ਨਹੀਂ ਹੋਣ ਦੇਣਾ ਇਸ ਨੂੰ ਲੈ ਕੇ ਤੁਸੀਂ ਨਗਰ ਨਿਗਮ ਦੇ ਕੋਈ ਅਧਿਕਾਰੀ ਨਾਲ ਗੱਲ ਅਸੀਂ ਨਗਰ ਨਿਗਮ ਦੇ ਅਧਿਕਾਰੀ ਨਾਲ ਗੱਲ ਨਹੀਂ ਸੀ ਕੀਤੀ ਕੋਈ ਵੀ ਅਸੀਂ 6 ਨੰਬਰ ਡਿਵੀਜ਼ਨ ਵਿੱਚ ਇਹਨਾਂ ਦੀ ਕੰਪਲੇਂਟ ਕੀਤੀ ਉਤੋਂ ਬੰਦੇ ਆਏ ਉਹਨਾਂ ਨਾਲ ਅਸੀਂ ਇਹਨਾਂ ਦੇ ਬੰਦੇ ਵੀ ਗਏ ਜਿਹੜਾ ਇਹਨਾਂ ਦਾ ਸੁਪਰਵਾਈਜ਼ਰ ਸੀ ਰਮਾ ਸ਼ੰਕਰ द्विवेदी ਤੇ ਇੱਕ ਹੋਰ ਹੈ ਸੁਖਵੰਤ ਸੁਪਰਵਾਈਜ਼ਰ ਉਹ ਚਲਾ ਗਿਆ ਸੀ ਪਹਿਲਾਂ ਤੇ ਅਸੀਂ 6 ਨੰਬਰ ਡਿਵੀਜ਼ਨ ਵਿੱਚ ਜਾ ਕੇ ਇਹਨਾਂ ਨੇ ਲਿਖ ਦਿੱਤਾ ਲੀ द्विवेदी ਨੇ ਵੀ ਅਸੀਂ ਜਦ ਤੱਕ ਅਗਲੀ ਪਰਮਿਸ਼ਨ ਸਾਨੂੰ ਲੀ ਕਰੋ ਦੀ ਨਹੀਂ ਮਿਲਦੀ ਤਦ ਤੱਕ ਅਸੀਂ ਇੱਥੇ ਕੰਮ ਨਹੀਂ ਕਰਾਂਗੇ ਉਸ ਦੇ ਬਾਵਜੂਦ ਵੀ ਇਹਨਾਂ ਨੇ ਦੋ ਟੋਇਆਂ ਦਾ ਕੰਮ ਫੇਰ ਕਰਤਾ ਤੇ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਸੀ ਜਦੋਂ ਪਰਮਿਸ਼ਨ ਮਿਲੇਗੀ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ ਸਾਨੂੰ ਕਿਸੇ ਤਰੀਕੇ ਦੀ ਕੋਈ ਇਨਫੋਰਮੇਸ਼ਨ ਨਹੀਂ ਉਸ ਤੋਂ ਬਾਅਦ ਦੋ ਦੋ ਇਹਨਾਂ ਨੇ ਫੇਰ ਕਰਕੇ ਤੇ ਇੱਕ ਐਸਪੀ ਵਾਲਾ ਤੇ ਉਸ ਤੋਂ ਹੀ ਅੱਗੇ ਉਹ ਦੋ ਦੋ ਫੇਰ ਪੱਟ ਕੇ ਫੇਰ ਕੁਰਤੇ ਤੇ ਇਹ ਤੀਜਾ ਕੁਰਤੇ ਦੇ ਵਿੱਚ ਹੀ ਕਿਤੇ ਮੈਨੂੰ ਪਤਾ ਚੱਲ ਗਿਆ ਤੇ ਅਸੀਂ ਆ ਕੇ ਇਹਨਾਂ ਨੂੰ ਰੋਕਿਆ ਸਰ ਜੀ ਇਹ ਕੰਪਨੀ ਕੋਈ ਆ ਪੁਲੀ ਦੀ ਇਹ ਸਰਕਾਰੀ ਡਿਪਾਰਟਮੈਂਟ ਹੈ ਜਾਂ ਪ੍ਰਾਈਵੇਟ ਹੈ ਇਹ ਪ੍ਰਾਈਵੇਟ ਹੈ ਜੀ ਮੇਰੇ ਕੋਲ VTL ਕੰਪਨੀ ਹੈ ਕੋਈ ਸਰ ਜੀ ਤਾਂ ਇਹ ਕੋਈ ਕੋਟੇ ਵੀ ਨਾ ਤਾਂ ਇਹਨਾਂ ਨੂੰ ਪਤਾ ਸੀ ਕਿ ਕਿਥੇ ਹੈ ਹਾਂਜੀ ਹਾਂਜੀ ਯਾ ਕੋਈ ਨਾ ਕੋਈ ਜਾਨੀ ਸ਼ਾਂਤੀ ਉਹ ਸਰ ਦਾ ਕੋਈ ਪਸ਼ੂ ਵੀ ਦੇਖਦਾ ਹੈ ਨਾ ਕੋਈ ਆ ਗਿਆ ਗੈਂਸ ਵੀ ਦੇਖਦਾ ਆਦਮੀ ਵੀ ਦੇਖ ਸਕਦਾ ਹਾਂ ਬਿਲਕੁਲ ਹੋ ਸਕਦਾ ਹੈ ਜੀ ਕਿਉਂ ਨਹੀਂ ਹੋ ਸਕਦਾ ਪਰ ਇੱਕ ਗੱਲ ਇਹ ਕਹਿਣਾ ਜੀ ਇਹ ਗੱਲ ਤੇ ਫਾਦ ਨਹੀਂ ਆ ਜਾਂਦੀ ਇਹ ਵੀ ਟੋਏ ਪੁੱਟਦੇ ਇਹ ਕਰਦਾ ਨੁਕਸਾਨ ਹੋ ਜਾਏਗਾ ਪਹਿਲੀ ਗੱਲ ਤੇ ਟੋਏ ਪੁੱਟਣ ਹੀ ਕਿਉਂ ਵਿਦਆਉਟ ਪਰਮਿਸ਼ਨ ਠੀਕ ਹੈ ਨਾ ਇਹ ਇਲੀਗਲੀ ਟੋਏ ਤੇ ਪੁੱਟਣ ਸਾਨੂੰ ਦਿਖਾ ਦੇਣ ਪਰਮਿਸ਼ਨ ਅਸੀਂ ਦੇ ਜ਼ਿੰਮੇਵਾਰ ਨਾਗਰਿਕ ਹੋਣ ਕਰਕੇ ਅਸੀਂ ਤੇ ਚੈੱਕ ਕਰਨਾ ਹੀ ਕਰਨਾ ਹੈਗਾ ਤੇ ਇਹਦੇ ਇਲਾਵਾ ਮਦਦ ਇਹਨਾਂ ਕੋਈ ਪਰਮਿਸ਼ਨ ਦਿਖਾਉਂਦੇ ਆ ਉਹ ਦੱਸਦੇ ਆ ਬੀ ਐਮ ਸੀ ਚੋਂ ਕੁਲ ਰੋਡ ਅ ਸਮਰਾ ਚੌਕ ਆਈਕਨ ਮਾਲ ਐਂਡ ਚੁੰਮੁਲਨ ਵਾਲਾ ਰਸਤਾ ਹੋ ਗਿਆ ਐ ਗੁਰੂ ਅਮਰਦਾਸ ਚੌਕ ਹੋ ਗਿਆ ਡਾਕਟਰ ਬੀ ਆਰ ਅੰਬੇਦਕਰ ਮਾਰਗ ਹੋ ਗਿਆ ਮੈਂ ਡਾਕਟਰ ਆਈ ਪੀ ਸਿੰਘ ਸੇਠੀ ਜੀ ਆ ਜੀ ਮੇਰੀ ਵਾਈਫ ਜਿਹੜੇ ਨੇ ਉਹ ਇਸ ਏਰੀਏ ਦੇ ਐਕਸ ਕਾਉਂਸਲਰ ਰਹੇ ਨੇ ਡਾਕਟਰ ਜਸਲੀਨ ਸੇਠੀ ਤੁਸੀਂ ਮੈਨੂੰ ਪਾਤਸ਼ਾਹ ਪਤੀ ਵੀ ਕਹਿ ਸਕਦੇ ਹੋ ਤੇ ਇੱਥੇ ਗੱਲ ਇਸ ਰਹੀ ਹੈ ਜੀ ਅੱਜ ਤੋਂ ਕੋਈ 10 ਦਿਨ ਪਹਿਲਾਂ ਜਨਮ ਅਸ਼ਮੀ ਤੋਂ 2 ਦਿਨ ਪਹਿਲਾਂ SBI ਬੈਂਕ ਐਸ ਲਿੰਕ ਰੋਡ ਦੇ ਉੱਤੇ ਉਸ ਦੇ ਬਾਹਰ ਹੈ ਕੋਈ ਟੋਇਆ ਵਗੈਰਾ ਕਰ ਰੇ ਸੀ ਤੇ ਮਸ਼ੀਨਾ ਮਸੂਨਾ ਦੇ ਨਾਲ ਸਾਰਾ ਪੁੱਛ ਅਸੀਂ ਜਾ ਕੇ ਰਾਤੀ ਇਹਨਾਂ ਨੂੰ ਪਕੜਿਆ ਆਤ 7:00 ਵਜੇ ਤੇ ਪੁੱਛਿਆ ਵੀ ਕੀ ਕਰ ਰਹੇ ਹੋ ਤੇ ਇਹਨਾਂ ਨੇ ਕਹੇ ਸੀ ਫਾਈਬਰ ਆਪਟਿਕ ਵਾਇਰਸ ਪਾ ਰਹੇ ਆ ਕੋਈ VTL ਕੰਪਨੀ ਨਾ ਹੈਗੀ ਐ ਤੇ ਅਸੀਂ ਕਹਿੰਦੇ ਤੁਹਾਨੂੰ ਕੋ ਪਰਮਿਸ਼ਨ ਹੈਗੀ ਐ ਇਹਨਾਂ ਨੇ ਸਾਨੂੰ ਪਰਮਿਸ਼ਨ ਦਿਖਾਈ ਉਹਦੇ ਵਿੱਚ ਲਿੰਕ ਰੋਡ ਦੀ ਪਰਮਿਸ਼ਨ ਨਹੀਂ ਸੀ ਇਹਨਾਂ ਕੋਲ ਜਿੱਥੇ ਇਹ ਟੋਏ ਪੁੱਟ ਰਹੇ ਸੀਗੇ ਲਿੰਕ ਰੋਡ ਦੀ ਪਰਮਿਸ਼ਨ ਨਹੀਂ ਸੀਗੀ ਅਸੀਂ ਇਹਨਾਂ ਕੋਲ ਕਹੇ ਜੀ ਤੁਹਾਨੂੰ ਕੋ ਪਰਮਿਸ਼ਨ ਨਹੀਂ ਹੈਗੀ ਇਹ ਕੰਮ ਇਲੀਗਲ ਹੈ ਇਸ ਕਰਕੇ ਅਸੀਂ ਇੱਥੇ ਕੰਮ ਨਹੀਂ ਹੋਣ ਦੇਣਾ। ਇਸ ਨੂੰ ਲੈ ਕੇ ਤੁਸੀਂ ਨਗਰ ਨਿਗਮ ਦੇ ਕੋਈ ਅਧਿਕਾਰੀ ਨਾਲ ਗੱਲ ਅਸੀਂ ਨਗਰ ਨਿਗਮ ਦੇ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਕੋਈ ਵੀ। ਅਸੀਂ 6 ਨੰਬਰ ਡਿਵੀਜ਼ਨ ਵਿੱਚ ਇਹਨਾਂ ਦੀ ਕੰਪਲੇਨਟ ਕੀਤੀ। ਉੱਥੋਂ ਬੰਦੇ ਆਏ। ਉਹਨਾਂ ਨਾਲ ਅਸੀਂ ਇਹਨਾਂ ਦੇ ਬੰਦੇ ਵੀ ਗਏ ਜਿਹੜਾ ਇਹਨਾਂ ਦਾ ਸੁਪਰਵਾਈਜ਼ਰ ਸੀ, ਰਮਾ ਸ਼ੰਕਰ ਦਵੇਦੀ ਤੇ ਇੱਕ ਹੋਰ ਹੈ ਸੁਖਵੰਤ ਸੁਪਰਵਾਈਜ਼ਰ ਉਹ ਚਲਾ ਗਿਆ ਸੀ ਪਹਿਲਾਂ। ਤੇ ਅਸੀਂ 6 ਨੰਬਰ ਡਿਵੀਜ਼ਨ ਵਿੱਚ ਜਾ ਕੇ ਇਹਨਾਂ ਨੇ ਲਿਖ ਦਿੱਤਾ। ਲੀ ਦਵੇਦੀ ਨੇ ਵੀ ਅਸੀਂ ਜਦ ਤੱਕ ਅਗਲੀ ਪਰਮਿਸ਼ਨ ਸਾਨੂੰ ਲੀਕ ਰੋਡ ਦੀ ਨਹੀਂ ਮਿਲਦੀ ਤਦ ਤੱਕ ਅਸੀਂ ਇੱਥੇ ਕੰਮ ਨਹੀਂ ਕਰਾਂਗੇ ਉਸ ਦੇ ਬਾਵਜੂਦ ਵੀ ਇਹਨਾਂ ਨੇ ਦੋ ਕੋਇਆਂ ਦਾ ਕੰਮ ਫੇਰ ਕਰਤਾ ਤੇ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਸੀ ਜਦੋਂ ਪਰਮਿਸ਼ਨ ਮਿਲੇਗੀ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ ਸਾਨੂੰ ਕਿਸੇ ਤਰੀਕੇ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਉਸ ਤੋਂ ਬਾਅਦ ਦੋ ਦੋਇ ਇਹਨਾਂ ਨੇ ਫੇਰ ਕਰਕੇ ਤੇ ਇੱਕ ਐਸਪੀ ਵਾਲਾ ਤੇ ਉਸ ਤੋਂ ਹੀ ਅੱਗੇ ਉਹ ਦੋ ਦੋਇ ਫੇਰ ਪੱਟ ਕੇ ਫੇਰ ਪੂਰਤੇ ਤੇ ਇਹ ਤੀਜਾ ਬੁਰਜੇ ਦੇਸੀ ਕਦੇ ਮੈਨੂੰ ਪਤਾ ਚੱਲ ਗਿਆ ਤੇ ਅਸੀਂ ਆ ਕੇ ਇਹਨਾਂ ਨੂੰ ਰੋਕਿਆ ਤੇ ਕਰ ਕੇ ਜਦ ਕੰਪਨੀ ਟੋਇਆ ਪੁੱਟਦੀ ਵੀ ਇਹ ਸਰਕਾਰੀ ਡਿਪਾਰਟਮੈਂਟ ਹੈ ਜਾਂ ਪ੍ਰਾਈਵੇਟ ਹੈ ਇਹ ਪ੍ਰਾਈਵੇਟ ਹੈ ਜੀ ਮੇਰੇ ਕੋਲ VTL ਕੰਪਨੀ ਹੈ ਕੋਈ ਜਿੱਦਾਂ ਇਹ ਕੋਈ ਥੋੜੇ ਪੁੱਟਦੇ ਵੀ ਨਾ ਤਾਂ ਇਹਨਾਂ ਨੂੰ ਪਤਾ ਸੀਵਰੇਜ ਕਿੱਥੇ ਹੈ ਹਾਂਜੀ ਹਾਂਜੀ ਹੁਣ ਜਿੱਦਾਂ ਇਹਨਾਂ ਨੇ ਗੱਡੇ ਪੁੱਟੇ ਹੋਏ ਆ ਉਹਨਾਂ ਨਾਲ ਕੋਈ ਜਾਣੀ ਨੁਕਸਾਨ ਨਹੀਂ ਹੋ ਸਕਦਾ ਕੋਈ ਪਸ਼ੂ ਵੀ ਦੇਖ ਸਕਦਾ ਕੋਈ ਆ ਗਿਆ ਵੀ ਦੇਖ ਸਕਦਾ ਆ ਬਿਲਕੁਲ ਹੋ ਸਕਦਾ ਜੀ ਕਿਉਂ ਨਹੀਂ ਹੋ ਸਕਦਾ ਪਰ ਇੱਕ ਗੱਲ ਇਹ ਕਹਿਣਾ ਜੀ ਇਹ ਗੱਲ ਤੇ ਬਾਦ ਨਹੀਂ ਆ ਜਾਂਦੀ ਇਹ ਵੀ ਟੋਇਆ ਪੁੱਟਦੇ ਇਹ ਕਰਦਾ ਨੁਕਸਾਨ ਹੋ ਜਾਏਗਾ ਪਹਿਲੀ ਗੱਲ ਤੇ ਟੋਇ ਪੁੱਟਣ ਹੀ ਕਿਉਂ ਵਿਦਾਊਟ ਪਰਮਿਸ਼ਨ ਠੀਕ ਹੈ ਨਾ ਤੇ ਇਲੀਗਲੀ ਡੋਏਕ ਨੇ ਬੁੱਕਣ ਸਾਨੂੰ ਦਿਖਾ ਦੇਣ ਪਰਮਿਸ਼ਨ ਅਸੀਂ ਦੇ ਜ਼ਿੰਮੇਵਾਰ ਨਾਗਰਿਕ ਕੌਣ ਕਰਕੇ ਅਸੀਂ ਤੇ ਚੈੱਕ ਕਰਨਾ ਹੀ ਕਰਨਾ ਹੈਗਾ ਤੇ ਇਹਦੇ ਇਲਾਵਾ ਮਦਦ ਇਹਨਾਂ ਕੋਈ ਪਰਮਿਸ਼ਨ ਦਿਖਾਉਂਦੇ ਆ ਉਹ ਦਿਖਾਉਂਦੇ ਆ ਬੀ ਐਮ ਸੀ ਚੋਂ ਕੂਲ ਰੋਡ ਅ ਸਮਰਾਜ ਚੋਂ ਕਿ ਆਈਕਨ ਮਾਲ ਐਂਡ ਚੁੰਮੁਲ ਮਾਲਾ ਰਸਤਾ ਹੋ ਗਿਆ ਐ ਗੁਰੂ ਅਮਰਦਾਸ ਚੌਂਕ ਹੋ ਗਿਆ ਡਾਕਟਰ ਬੀ ਆਰ ਅੰਬੇਦਕਰ ਮਾਰਕ ਹੋ ਗਿਆ